Chandigarh P G I ਦੇ ਵਿੱਚ ਵੱਡਾ ਪ੍ਰਦਰਸ਼ਨ। ਬਰਾਬਰ ਕੰਮ ਬਰਾਬਰ ਤਨਖਾਹ ਦੀ ਮੰਗ ਨੂੰ ਲੈ ਕੇ ਡਾਇਰੈਕਟਰ ਦਫ਼ਤਰ ਬਾਹਰ ਜੁਟੇ ਚਾਰ ਹਜ਼ਾਰ ਵਰਕਰ। ਹਸਪਤਾਲ ਅਟੈਂਡੈਂਟ, ਲਿਫਟ ਆਪਰੇਟਰ ਤੇ ਸਿਕਿਉਰਿਟੀ ਗਾਰਡਾਂ ਵੱਲੋਂ ਹੜਤਾਲ। ਤਰਨਤਾਰਨ ਦੇ ਪੱਟੀ ਦੇ ਵਿੱਚ ਫਾਇਰਿੰਗ, ਅਣਪਛਾਤਿਆਂ ਵੱਲੋਂ ਡਾਕਟਰ ਤੇ ਨਰਸ ਤੇ ਫਾਇਰਿੰਗ। ਡਾਕਟਰ ਦੇ ਪੱਟ ਤੇ ਨਰਸ ਦੀ ਬਾਂਹ ਤੇ ਲੱਗੀ ਗੋਲੀ, ਗੰਭੀਰ ਹਾਲਤ ਵਿੱਚ ਹਸਪਤਾਲ ਦੇ ਵਿੱਚ ਕਰਵਾਏ ਦਾਖਲ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਨੂੰ ਲੈ ਕੇ ਆਪ ਨੇ ਕੀਤਾ ਮੰਥਨ। ਦਿੱਲੀ ਦੇ ਵਿੱਚ ਕੇਜਰੀਵਾਲ ਦੀ ਰਿਹਾਇਸ਼ ਤੇ ਹੋਈ ਮੀਟਿੰਗ, ਸੀਐਮ ਮਾਨ ਵੀ ਰਹੇ ਸ਼ਾਮਿਲ। ਪੰਜਾਬ ਦੀਆਂ ਲੋਕ ਸਭਾ ਸੀਟਾਂ ਨੂੰ ਲੈ ਕੇ ਕੀਤੀ ਗਈ ਚਰਚਾ। ਆਮ ਆਦਮੀ ਪਾਰਟੀ ਵੱਲੋਂ ਇੱਕ ਦੇਸ਼ ਇੱਕ ਚੋਣ ਦਾ ਵਿਰੋਧ, ਕਮੇਟੀ ਨੂੰ ਪੱਤਰ ਲਿਖ ਕੇ ਕਿਹਾ ਇਸ ਦੇ ਨਾਲ ਵਧੇਗੀ ਦਲ ਬਦਲ ਤੇ ਐਮਐਲਏ ਐਮਪੀਜ਼ ਦੀ ਖੁੱਲ੍ਹੀ ਖਰੀਦੋ ਫਰੋਖਤ, ਸੰਵਿਧਾਨ ਦੇ ਬੁਨਿਆਦੀ ਢਾਂਚੇ ਨੂੰ ਪਹੁੰਚੇਗਾ ਨੁਕਸਾਨ। ਮੇਅਰ ਦੀ ਚੋਣ ਨੂੰ ਲੈ ਕੇ ਹਾਈ ਕੋਰਟ ਦਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਆਦੇਸ਼, ਕਿਹਾ ਤੇਈ ਜਨਵਰੀ ਨੂੰ ਦੱਸੋ ਕਦੋਂ ਕਰਵਾ ਰਹੇ ਹੋ ਚੋਣ, ਛੇ ਫਰਵਰੀ ਦੀ ਤਾਰੀਖ ਹੈ ਕਾਫੀ ਲੰਬੀ। ਆਪ ਨੂੰ ਅਲਵਿਦਾ ਕਹਿਣ ਵਾਲੇ ਅਸ਼ੋਕ ਤੰਵਰ ਬੀਜੇਪੀ ਦੇ ਵਿੱਚ ਹੋਏ ਸ਼ਾਮਿਲ। ਦਿੱਲੀ ਦੇ ਵਿੱਚ ਸੀਐਮ ਮਨੋਹਰ ਲਾਲ ਨੇ ਪਾਰਟੀ ਦੇ ਵਿੱਚ ਕਰਵਾਇਆ ਸ਼ਾਮਿਲ। ਬੋਲੇ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਲਗਾਤਾਰ ਵਿਕਾਸ ਦੇ ਰਾਹ ਤੇ ਵਧ ਰਿਹਾ ਹੈ ਦੇਸ਼। ਪੰਜਾਬ ਭਰ 'ਚ ਕੌਮੀ ਇਨਸਾਫ ਮੋਰਚੇ ਨੇ ਕੀਤਾ ਵੱਡਾ ਪ੍ਰਦਰਸ਼ਨ। ਸੱਤ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ੇ ਤਿੰਨ ਘੰਟੇ ਲਈ ਰੱਖੇ ਫ੍ਰੀ। ਬੰਦੀ ਸਿੱਖਾਂ ਦੀ ਰਿਹਾਈ ਦੀ ਕਰ ਰਹੇ ਨੇ ਮੰਗ। ਪੰਜਾਬ ਦੇ ਖੇਤੀਬਾੜੀ ਵਿਭਾਗ ਦੇ ਵਿੱਚ ਕਰੋੜਾਂ ਦੀ ਗੜਬੜੀ, ਪਰਾਲੀ ਪ੍ਰਬੰਧਨ ਵਾਲੀ ਮਸ਼ੀਨਰੀ ਦੀ ਖਰੀਦ ਦੇ ਵਿੱਚ ਗਬਨ ਦਾ ਸ਼ੱਕ। ਨੌ ਸੌ ਅਫਸਰਾਂ ਤੇ ਕਰਮਚਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਪੰਦਰਾਂ ਦਿਨਾਂ ਦੇ ਵਿੱਚ ਮੰਗਿਆ ਜਵਾਬ। ਸ਼ਿਮਲਾ 'ਚ ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਹੋਈ ਪੰਜ ਮੰਜ਼ਿਲਾ ਇਮਾਰਤ, ਸਕਿੰਟਾਂ ਦੇ ਵਿੱਚ ਮਲਬੇ ਦੇ ਵਿੱਚ ਤਬਦੀਲ ਹੋਇਆ ਪ੍ਰਾਈਵੇਟ ਪੀਜੀ, ਪਹਿਲਾਂ ਹੀ ਕਰਵਾ ਲਿਆ ਗਿਆ ਸੀ ਖਾਲੀ। ਗੁਰਦਾਸਪੁਰ ਪੁਲਿਸ ਵੱਲੋਂ ਅੰਤਰਰਾਜੀ ਹਥਿਆਰ ਤੇ ਡਰੱਗ ਤਸਕਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼, ਛੇ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਵੱਡੀ ਗਿਣਤੀ ਵਿੱਚ ਹਥਿਆਰ ਤੇ ਨਸ਼ਾ ਬਰਾਮਦ। ਸ਼ਹੀਦ ਅਗਨੀਵੀਰ ਅਜੇ ਸਿੰਘ ਦਾ ਨਮ ਅੱਖਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਦਿੱਤੀ ਗਈ ਅੰਤਿਮ ਵਿਦਾਈ। ਬੀਤੇ ਦਿਨੀ ਰਜੌਰੀ ਦੇ ਵਿੱਚ ਹੋਏ ਮਾਈਨ ਬਲਾਸਟ ਵਿੱਚ ਹੋਏ ਸਨ ਸ਼ਹੀਦ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਪੀਐਮ ਮੋਦੀ ਦਾ ਵਿਸ਼ੇਸ਼ ਅਨੁਸ਼ਠਾਨ ਜਾਰੀ। ਤਮਿਲਨਾਡੂ ਦੇ ਰੰਗਨਾਥ ਸਵਾਮੀ ਮੰਦਿਰ ਦੇ ਵਿੱਚ ਕੀਤੀ ਪੂਜਾ, ਗਜਰਾਜ ਤੋਂ ਮਿਲਿਆ ਆਸ਼ੀਰਵਾਦ। ਸਾਨੀਆ ਮਿਰਜ਼ਾ ਤੋਂ ਵੱਖ ਹੋਣ ਦੀਆਂ ਖਬਰਾਂ ਦੇ ਵਿਚਾਲੇ ਸ਼ੋਏਬ ਮਲਿਕ ਫਿਰ ਬਣੇ ਲਾੜਾ। ਪਾਕਿਸਤਾਨੀ ਅਦਾਕਾਰਾ ਸਨਾ ਜਾਵੇਦ ਦੇ ਨਾਲ ਕੀਤਾ ਨਿਕਾਹ, ਖੁਦ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਤਸਵੀਰਾਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਚੰਡੀਗੜ੍ਹ ਪੀਜੀਆਈ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡਾਇਰੈਕਟਰ ਦਫ਼ਤਰ ਬਾਹਰ ਚਾਰ ਹਜ਼ਾਰ ਵਰਕਰ ਜੁਟੇ ਹੋਏ ਨੇ। ਪੀਜੀਆਈ ਕੰਟਰੈਕਟਰ ਯੂਨੀਅਨ ਦੇ ਵੱਲੋਂ ਦਰਅਸਲ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਇਸ ਦੇ ਵਿੱਚ ਹਸਪਤਾਲ ਅਟੈਂਡੈਂਟ, ਲਿਫਟ ਆਪਰੇਟਰਾਂ ਦੇ ਵੱਲੋਂ ਇਹ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਪ੍ਰਦਰਸ਼ਨਕਾਰੀਆਂ ਦੇ ਵਿੱਚ ਸਿਕਿਉਰਿਟੀ ਗਾਰਡ ਵੀ ਸ਼ਾਮਲ ਨੇ। ਦਰਅਸਲ ਇਹਨਾਂ ਕਰਮਚਾਰੀਆਂ ਦੇ ਵੱਲੋਂ ਬਰਾਬਰ ਕੰਮ ਬਰਾਬਰ ਤਨਖਾਹ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸੇ ਮੰਗ ਨੂੰ ਲੈ ਕੇ ਦਰਅਸਲ ਇਹ ਕਰਮਚਾਰੀ ਪ੍ਰਦਰਸ਼ਨ ਕਰ ਰਹੇ ਨੇ। ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਜਿਹੜੇ ਕਿ ਵਰਕਰ ਚਾਰ ਹਜ਼ਾਰ ਦੇ ਕਰੀਬ ਜਿਹੜੇ ਵਰਕਰਾਂ ਦੀ ਗਿਣਤੀ ਦੱਸੀ ਜਾ ਰਹੀ ਹੈ, ਜਿਹੜੇ ਕਿ ਡਾਇਰੈਕਟਰ ਦਫ਼ਤਰ ਦੇ ਬਾਹਰ ਜੁਟੇ ਹੋਏ ਨੇ ਤੇ ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਹਸਪਤਾਲ ਅਟੈਂਡੈਂਟ, ਲਿਫਟ ਆਪਰੇਟਰ, ਇਸ ਤੋਂ ਇਲਾਵਾ ਸਿਕਿਉਰਿਟੀ ਗਾਰਡ ਵੀ ਸ਼ਾਮਲ ਨੇ ਤੇ ਉਹਨਾਂ ਕਰਮਚਾਰੀਆਂ ਤੇ ਮੰਗ ਕੀਤੀ ਜਾ ਰਹੀ ਹੈ ਕਿ ਬਰਾਬਰ ਕੰਮ ਤੇ ਉਹਨਾਂ ਨੂੰ ਬਰਾਬਰ ਤਨਖਾਹ ਦਿੱਤੀ ਜਾਵੇ।
हॉस्पिटल अटेंडेंट हूँ नेहरू में। इसलिए बैठे हैं कि हमें सेम पे और सेम वर्क का अधिकार मिलना चाहिए, क्योंकि जो यहाँ के रिलीवर लोग हैं वो छः बजे आते हैं, कोई बहुत दूर दूर से आता है, उन लोगों को ड्यूटियाँ नहीं दी जाती, वो आते हैं और वापस चले जाते हैं। उनको कोई छुट्टी पे है उसकी जगह भेजा जाएगा, अदरवाइज वो घर जाते हैं वापस। और चार बंदों से, एक बंदे से चार बंदे का काम लिया जाता है। मतलब कोई भी सैलरी सर वही जो रिलीवर्स के हिसाब से दिहाड़ियाँ बनती हैं वही है सैलरी पर डे।
कि शोषण ना किया जाए, सभी को समान वेतन दिया जाए। मेरा यही गुजारिश है कि सभी मेहनती हैं, सभी को समान वेतन दिया जाए। सर फोर इयर्स हो चुके हैं और यहाँ पर बहुत सारे रिलीवर्स हैं जो आठ आठ दस दस साल से लगे हुए हैं, जिन्हें बहुत संघर्ष के बाद उन्हें फिक्स किया जाए और ठेकेदारी प्रथा को ख़त्म किया जाए।
ਹਾਂ, ਸਿੱਧਾ ਰੁਖ ਕਰਦੇ ਹਾਂ ਪੀਜੀਆਈ ਚੰਡੀਗੜ੍ਹ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਜੁੜ ਚੁੱਕੇ ਨੇ ਅੰਕਿਤ ਦੁਦਾਨੀ। ਅੰਕਿਤ, ਫਿਲਹਾਲ ਦੀਆਂ ਤਸਵੀਰਾਂ ਕਿਸ ਤਰ੍ਹਾਂ ਦੀਆਂ ਨੇ, ਮੁੱਖ ਮੰਗ ਕੀ ਹੈ ਤੇ ਇਹ ਵੀ ਜ਼ਰੂਰ ਨਾਲ ਹੀ ਜਾਣਕਾਰੀ ਦਿਓ, ਕਿਉਂਕਿ ਵੱਡੀ ਗਿਣਤੀ ਵਿੱਚ ਪੰਜਾਬ ਤੋਂ ਹੋਰਨਾਂ ਸੂਬਿਆਂ ਤੋਂ ਮਰੀਜ਼ ਹਰ ਰੋਜ਼ ਇੱਥੇ ਪਹੁੰਚਦੇ ਨੇ। ਕੀ ਇਸ ਹੜਤਾਲ ਦੇ ਕਾਰਨ ਬਾਕੀ ਪੀਜੀਆਈ ਦਾ ਕੰਮ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਰਿਹਾ ਹੈ?
बिल्कुल परमिंदर, पहले मैं दिखाना चाहूंगा कि हजारों कर्मचारी हैं और लगातार नारेबाजी की जा रही है कि समान काम समान वेतन उनको मिले। आप देख सकते हैं कि उसमें सिक्योरिटी गार्ड भी हैं, नर्सेज भी हैं, लिफ्टमैन भी हैं, सभी तरह के जो कर्मचारी हैं वो यहाँ मौजूद हैं और सभी तरह के कर्मचारी यहाँ अपनी मांगों को लेकर के प्रदर्शन कर रहे हैं। और यही मांग है कि समान काम हो, समान वेतन मिले, क्योंकि जो पहले से लगे हुए हैं उनको वेतन ज्यादा मिल रहा है, इनको समान वेतन नहीं मिल रहा है और इसी वजह से लगातार इनका जो विरोध प्रदर्शन है वो जारी है और यह जायज मांग कहीं ना कहीं इनकी की जा रही है। अपनी मांग को लेकर के इनका प्रदर्शन है। हम जानने की कोशिश करेंगे, जो इनके पदाधिकारी हैं उनसे जानने की कोशिश करेंगे कि क्या वो मांग रखते हैं, क्या मांगे हैं आपकी?
मांगे सर हमारी यही सेम वर्क सेम पे का हम केस दो हज़ार दस से लड़ रहे हैं, जो दो हज़ार चौदह में हम जीत चुके हैं। उसके बाद ये सुप्रीम कोर्ट गए, सुप्रीम कोर्ट से भी दो हज़ार अठारह में हम जीत चुके हैं ये केस। दो साल का पीजीआई ने वक्त मांगा था जो हमने इनको दिया। उसके बाद से इन्होंने अभी सेम पे सेम वर्क लागू नहीं किया। हमने दिसंबर में इनको अल्टीमेटम दिया था स्ट्राइक का कि या तो हमारी मांगे पूरी करी जाए, नहीं तो हम स्ट्राइक पे बैठेंगे।
तो कहीं ना कहीं आज तो पूरी पीजीआई में जिस तरह से आपने स्ट्राइक की है तो कहीं ना कहीं स्वास्थ्य सेवाएं भी बाधित हुई होंगी।
सर हमने ये ना नोटिस इनको दिसंबर चौदह को दिया था, हमने एक महीना पहले इनको आगाह किया था। जब ये सुप्रीम कोर्ट का डिसीजन नहीं मान रहे हैं तो हमारे हाथ में अब क्या रह क्या गया? हम जब सुप्रीम कोर्ट से भी जीतने के बाद भी पीजीआई प्रशासन हमारी डिमांड नहीं पूरी कर रही है, तो लास्ट चारा हमारे पास आज स्ट्राइक का ही बचा है।
आप देख सकते हैं कि यही कहना है कि सुप्रीम कोर्ट का डिसीजन आ चुका है, उसके बावजूद भी नहीं माना जा रहा है, तो वो कहाँ जाएं। आखिरकार उन्होंने हड़ताल करने की ठानी है और इसीलिए वो यहाँ हड़ताल करने के लिए मौजूद हैं। और इसका भी नोटिस पहले ही प्रशासन को दे दिया गया था, अधिकारियों को दे दिया गया था कि अगर उनकी मांगे नहीं मानी गई तो वो इस तरह से हड़ताल करेंगे और जिससे कहीं ना कहीं कामकाज भी बाधित होगा, लेकिन उसके जिम्मेवार जो है वो प्रशासन होगा। और वही मांगे जो बता रहे हैं कि समान काम समान वेतन की उनकी मांग है।
ਜੀ
और आप देख सकते हैं कि हाथों में जो पोस्टर भी ले रखे हैं और समान काम समान वेतन लागू करो, गुंडागर्दी बंद करो, भारत का राजपत्र जो है वो लागू करो। तो कहीं ना कहीं हजारों कर्मचारी यहाँ डायरेक्टर ऑफिस के सामने और काफी संख्या में महिलाएं भी मौजूद हैं। आप देख सकते हैं कि महिलाएं भी कम संख्या के अंदर नहीं है, काफी संख्या के अंदर महिलाएं यहाँ प्रदर्शन के अंदर मौजूद हैं। जिस तरह का ठंड का माहौल है और उसके ठंड के मौसम के अंदर भी अगर उस कर्मचारी प्रदर्शन कर रहे हैं तो कहीं ना कहीं वो अपनी मांगों को लेकर के, जायज मांगों को लेकर के प्रदर्शन किया जा रहा है। और इनको उम्मीद है कि प्रशासन की अब आंख खुलेगी और और वो इनकी जो मांगे हैं वो मान मानेंगे। जी
ਅੰਕਿਤ, ਕੋਈ ਗੱਲਬਾਤ ਕੀਤੀ ਜਾ ਰਹੀ ਹੈ ਇਸ ਦੇ ਵਿਚਾਲੇ ਡਾਇਰੈਕਟਰ ਦੇ ਵੱਲੋਂ ਜਾਂ ਹੋਰਨਾਂ ਅਫਸਰਾਂ ਅਧਿਕਾਰੀਆਂ ਦੇ ਵੱਲੋਂ ਕੋਈ ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂਕਿ ਸਿੱਧੇ ਤੌਰ ਤੇ ਜਦੋਂ ਅਸੀਂ ਪੀਜੀਆਈ ਦਾ ਜ਼ਿਕਰ ਕਰਦੇ ਹਾਂ, ਬਹੁਤ ਸਾਰੇ ਐਮਰਜੈਂਸੀ ਕੇਸ ਜਿਹੜੇ ਕਿ ਪੀਜੀਆਈ ਪਹੁੰਚਦੇ ਨੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਚਾਹੇ ਹੋਰਨਾਂ ਸੂਬਿਆਂ ਤੋਂ, ਤੇ ਸੁਭਾਵਿਕ ਹੈ ਕਿ ਜਦੋਂ ਹੜਤਾਲ ਹੁੰਦੀ ਹੈ ਤਾਂ ਫਿਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
बिल्कुल, ये भी जानते हैं कि कहीं ना कहीं कोई डायरेक्टर से, कोई और अधिकारी से बातचीत हुई है आपकी?
सर, अधिकारी से बहुत बार मीटिंग बता रहे हैं, हमने पंद्रह तारीख का स्ट्राइक का नोटिस दिया था, इन्होंने बारह को मीटिंग बुलाई, बारह को पोस्टपोन करी, पंद्रह को पोस्टपोन करी, ये अठारह की पोस्टपोन करके आज बीस की मीटिंग। ये सारी लापरवाही पीजीआई की है। हम बात करने के लिए तैयार थे, हमें स्ट्राइक से जरूरी नहीं, हम स्ट्राइक, हम बातचीत से भी मुद्दा, लेकिन जब बातचीत करने के लिए प्रशासन तैयार हो तब करें बात।
लेकिन अब हड़ताल की है, अब कोई बातचीत के लिए कोई बुलावा आया?
अब सर अंदर बुलावा चल रहा, अंदर मीटिंग आज बीस तारीख की थी, हमने अठारह से स्ट्राइक इसलिए की है कि आगे पोस्टपोन ना करे बीस तारीख की जो मीटिंग है। और बीस तारीख को हमने इनको आगाह करा था कि आपका जो डिसीजन होगा उसी हिसाब से हमारी स्ट्राइक चलेगी।
तो ये हड़ताल अब आगे तक चलेगी या आज आज की सांकेतिक हड़ताल है?
अगर सर ये डिसीजन अगर ये नहीं मानेंगे आज तो ये हड़ताल कंटिन्यू चलेगी, कंटिन्यू चलेगी जितने दिन।
कंटिन्यू चलेगी, कहीं ना कहीं इमरजेंसी सेवाएं भी बाधित होंगी।
सर ये पीजीआई इसका जिम्मेदार है, हेल्थ मिनिस्ट्री जिम्मेदार है, जो हाई कोर्ट का डिसीजन नहीं मान रहे हैं। हम तो मजबूरी में स्ट्राइक कर रहे हैं।
तो बिल्कुल आप देख सकते हैं परमिंदर, इनका यही कहना है कि वो तो मजबूरन स्ट्राइक कर रहे हैं, पहले नोटिस दे चुके हैं, प्रशासन को चेता चुके हैं, लेकिन फिर भी अगर प्रशासन उनकी मांगों को सुनने के लिए तैयार नहीं है तो इसलिए उनको हड़ताल का रास्ता अख्तियार करना पड़ा है।
ਜੀ
और ये रास्ता भी तब तक अख्तियार किए रखेंगे अगर उनकी मांगे नहीं मानी जाती है।
ਹੂੰ
तो ऐसा नहीं है कि ये हड़ताल आज ही खत्म हो जाएगी, ये आगे के लिए भी जारी रह सकती है। जी।
ਜੀ ਠੀਕ ਹੈ ਅੰਕਿਤ, ਪੂਰੀ ਗੱਲਬਾਤ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਫ਼ ਤੌਰ ਤੇ ਕਰਮਚਾਰੀਆਂ ਨੂੰ ਕਿਹਾ ਜਾ ਰਿਹਾ ਕਿ ਜਦੋਂ ਤੱਕ ਉਹਨਾਂ ਦੀ ਮੰਗਾਂ ਤੇ ਗੌਰ ਨਹੀਂ ਕੀਤਾ ਜਾਂਦਾ, ਤਦ ਤੱਕ ਜਿਹੜੀ ਹੜਤਾਲ ਉਹਨਾਂ ਦੇ ਵੱਲੋਂ ਜਾਰੀ ਰੱਖੀ ਜਾਵੇਗੀ। ਹਾਲਾਂਕਿ ਇਹ ਜ਼ਰੂਰ ਸਾਫ਼ ਹੈ ਕਿ ਜੇ ਇੰਨੀ ਵੱਡੀ ਗਿਣਤੀ ਵਿੱਚ ਵਰਕਰ ਜਿਹੜੇ ਚੰਡੀਗੜ੍ਹ ਪੀਜੀਆਈ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ ਤੇ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਵੱਡੀ ਗਿਣਤੀ ਵਿੱਚ ਪੰਜਾਬ ਤੋਂ, ਹੋਰਨਾਂ ਸੂਬਿਆਂ ਤੋਂ ਜਿਹੜੇ ਮਰੀਜ਼ ਨੇ, ਖਾਸ ਤੌਰ ਤੇ ਜਿਹੜੇ ਐਮਰਜੈਂਸੀ ਕੇਸ ਨੇ, ਰੈਫਰ ਕੇਸ ਨੇ, ਉਹ ਬਹੁਤ ਸਾਰੇ ਰੂਟੀਨ ਦੇ ਵਿੱਚ ਜਿਹੜੇ ਕਿ ਚੰਡੀਗੜ੍ਹ ਪੀਜੀਆਈ ਪਹੁੰਚਦੇ ਨੇ। ਤਾਂ ਇਸ ਦੇ ਵਿਚਾਲੇ ਖੈਰ ਵੇਖਣਾ ਹੋਵੇਗਾ ਕਿ ਹੁਣ ਡਾਇਰੈਕਟਰ ਦੇ ਵੱਲੋਂ, ਸਟਾਫ ਦੇ ਅਧਿਕਾਰੀਆਂ ਦੇ ਵੱਲੋਂ ਇਸ ਮਸਲੇ ਦਾ ਕੀ ਹੱਲ ਕੱਢਿਆ ਜਾਂਦਾ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਗੁਰਦਾਸਪੁਰ ਪੁਲਿਸ ਦੇ ਵੱਲੋਂ ਅੰਤਰਰਾਜੀ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਹਥਿਆਰ ਤੇ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਛੇ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੂੰ ਕਾਫੀ ਸਮੇਂ ਤੋਂ ਦਰਅਸਲ ਇਹ ਮੁਲਜ਼ਮ ਲੋੜੀਂਦੇ ਸਨ। ਨੌਂ ਪਿਸਤੌਲ, ਦਸ ਮੈਗਜ਼ੀਨ ਤੇ ਪੈਂਤੀ ਰੌਂਦ ਇਸ ਦੌਰਾਨ ਬਰਾਮਦ ਕੀਤੇ ਗਏ ਨੇ। ਮੁਲਜ਼ਮਾਂ ਦੇ ਕੋਲੋਂ ਇੱਕ ਕਿਲੋ ਤੋਂ ਵੱਧ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਪੰਦਰਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਗ੍ਰਿਫਤਾਰ ਮੁਲਜ਼ਮਾਂ ਦੇ ਵਿੱਚੋਂ ਇੱਕ ਰੁਪਿੰਦਰ ਛੱਤੀਸਗੜ੍ਹ ਦਾ ਰਹਿਣ ਵਾਲਾ ਹੈ। ਰੁਪਿੰਦਰ ਤੇ ਰਾਏਪੁਰ ਛੱਤੀਸਗੜ੍ਹ ਦੇ ਵਿੱਚ ਐਨਡੀਪੀਐਸ ਦਾ ਕੇਸ ਦਰਜ ਹੈ। ਮਨੀ ਨਾਂ ਦਾ ਮੁਲਜ਼ਮ ਇੱਕ ਕਤਲकांड ਦੇ ਵਿੱਚ ਲੋੜੀਂਦਾ ਸੀ, ਜੋ ਕਿ ਮਹਾਰਾਸ਼ਟਰ ਤੋਂ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਲ ਹੈ।
ਅ, ਪੁਲਿਸ ਵੱਲੋਂ ਜਿਹੜਾ ਪਨਿਆੜ ਬਾਈਪਾਸ ਹੈ, ਉੱਥੇ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਉਹਨਾਂ ਦੇ ਕੋਲੋਂ ਅ, ਪੁਲਿਸ ਨੂੰ ਦੋ ਵੈਪਨ, ਨਾਜਾਇਜ਼ ਪਿਸਟਲ ਜਿਹੜੇ ਆ, ਉਹ ਬਰਾਮਦ ਹੋਏ ਤੇ ਦੋ ਰਾਉਂਡ ਅਤੇ ਡੇਢ ਗ੍ਰਾਮ ਹੈਰੋਇਨ ਤੇ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ ਜਿਹੜੀ ਹੈ, ਉਹ ਬਰਾਮਦ ਹੋਈ ਸੀ। ਉਹ ਵਰਨਾ ਕਾਰ ਦੇ ਵਿੱਚ ਉਹ ਸ- ਅ, ਸਵਾਰ ਸੀਗੇ। ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ, ਫਿਰ ਪਰਚਾ ਰਜਿਸਟਰ ਵੀ ਹੋਇਆ। ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਅ, ਬੰਦੇ ਜਿਹੜੇ ਸੀਗੇ, ਇਹਨਾਂ ਨੇ ਹਥਿਆਰ ਇੱਕ ਮਨੀ ਮਾਊ ਨਾਮ ਦਾ ਜਿਹੜਾ ਬੰਦਾ ਹੈ, ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਇਹ ਹਥਿਆਰ ਲਏ ਸੀ ਤੇ ਅ, ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਣੀ ਨੂੰ ਵੀ ਅਰੈਸਟ ਕੀਤਾ ਹੈ। ਖਰਾਲਾ ਟੀ ਪੁਆਇੰਟ ਤੇ ਅ, ਜਿਹੜਾ ਉਹਦੀ ਅਰੈਸਟ ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ, ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹਨੂੰ ਵੀ ਅਰੈਸਟ ਕੀਤਾ ਹੈ। ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨ- ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁੱਲ ਨੌ ਵੈਪਨ ਲੈ ਕਰ ਆਇਆ ਸੀ ਔਰ ਫਰਦਰ ਉਹਨਾਂ ਦੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਤਲਵੰਡੀ ਸਾਬੋ ਦੇ ਪਿੰਡ ਜਗਾਰਾਮ ਤੀਰਥ ਦੇ ਵਿੱਚ ਫਾਇਰਿੰਗ ਹੋਈ ਹੈ। ਦੋ ਧਿਰਾਂ ਦੇ ਵਿਚਾਲੇ ਲੜਾਈ ਦੇ ਦੌਰਾਨ ਗੋਲੀ ਚੱਲੀ ਹੈ। ਆਪਸੀ ਰੰਜਿਸ਼ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿਚਕਾਰ ਇਹ ਲੜਾਈ ਹੋਈ ਹੈ। ਝੜਪ ਦੌਰਾਨ ਇੱਕ ਕਾਰ ਦੀ ਵੀ ਭੰਨਤੋੜ ਕੀਤੀ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਤਲਵੰਡੀ ਸਾਬੋ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਦੇ ਪਿੰਡ ਜਗਾਰਾਮ ਤੀਰਥ ਦੇ ਵਿੱਚ ਫਾਇਰਿੰਗ ਹੋਈ ਹੈ। ਦੋ ਧਿਰਾਂ ਦੇ ਵਿਚਾਲੇ ਲੜਾਈ ਦੇ ਦੌਰਾਨ ਗੋਲੀ ਚੱਲੀ ਹੈ। ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ। ਆਪਸੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਝੜਪ ਦੌਰਾਨ ਇੱਕ ਕਾਰ ਦੀ ਵੀ ਭੰਨਤੋੜ ਕੀਤੀ ਗਈ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਸੋ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ ਦਰਅਸਲ ਤਲਵੰਡੀ ਸਾਬੋ ਦੇ ਪਿੰਡ ਜੱਗਾਰਾਮ ਤੀਰਥ ਦੀਆਂ ਤਸਵੀਰਾਂ ਨੇ, ਜਿੱਥੇ ਕਿ ਫਾਇਰਿੰਗ ਹੋਈ ਹੈ। ਦੋ ਧਿਰਾਂ ਦੇ ਵਿਚਾਲੇ ਝੜਪ ਦੇ ਦੌਰਾਨ ਦਰਅਸਲ ਗੋਲੀ ਚੱਲੀ ਹੈ ਤੇ ਝੜਪ ਦੌਰਾਨ ਇੱਕ ਕਾਰ ਦੀ ਵੀ ਭੰਨਤੋੜ ਕੀਤੀ ਗਈ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਵੇਂ ਸ਼ੀਸ਼ੇ ਜਿਹੜੇ ਸ਼ੀਸ਼ੇ ਤੱਕ ਵੀ ਕਾਰ ਦੇ ਤੋੜੇ ਗਏ ਨੇ।
ਸਵੇਰੇ ਲੜਾਈ ਹੋਈ ਹੈ ਇੱਥੇ ਆਪਸ 'ਚ।
ਹਾਂਜੀ।
ਅਹ ਕਾਰ ਵਾਲੇ ਮੁੰਡੇ ਨੇ ਬਚਣ ਵਾਸਤੇ ਕਹਿੰਦੇ ਫਾਇਰਿੰਗ ਫੁਰਿੰਗ ਵੀ ਕੀਤੀ ਹੈ।
ਅੱਛਾ।
ਹੁਣ ਜਦੋਂ ਅਸੀਂ ਆਏ ਉਦੋਂ ਤੱਕ ਸਾਰੇ ਇੱਧਰ ਉੱਧਰ ਹੋ ਗਏ ਸੀ, ਚਲੇ ਗਏ ਸੀ।
ਹੂੰ, ਜਾਂਚ ਹੋ ਰਹੀ ਹੈ ਮਾਮਲੇ?
ਹਾਂ, ਮਾਮਲੇ ਦੀ ਜਾਂਚ ਹੋ ਰਹੀ ਹੈ। ਐਸ ਐਚ ਓ ਸਾਹਿਬ ਵੀ ਆ ਕੇ ਗਏ ਆ ਹੁਣੇ, ਪੜਤਾਲ ਕਰੀ ਜਾਂਦੇ ਕੀ ਮਸਲਾ ਹੈ।
ਹੂੰ। ਗੋਲੀਆਂ ਗੋਲੀਆਂ ਚੱਲੀਆਂ ਕੋਈ?
ਸੁਣਿਆ ਹੈ ਕਿ ਫਾਇਰ ਹੋਇਆ, ਕਲੀਅਰ ਹੈ ਨਹੀਂ ਕਿਉਂਕਿ ਕੋਈ ਖੋਲ ਵਗੈਰਾ ਬਰਾਮਦ ਨਹੀਂ ਹੋਇਆ।
ਠੀਕ। ਅੱਛਾ ਅੱਛਾ, ਦੋ ਧਿਰਾਂ ਵਿਚਕਾਰ।
ਹਾਂ, ਦੋ ਤਰ੍ਹਾਂ ਵਿੱਚ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਲਖਵਿੰਦਰ ਜੁੜ ਚੁੱਕੇ ਹਨ। ਲਖਵਿੰਦਰ, ਕੀ ਕੋ ਜਾਣਕਾਰੀ ਹੈ, ਵਜ੍ਹਾ ਸਾਫ਼ ਹੋ ਪਈ ਹੈ ਕਿ ਆਖਰਕਾਰ ਝੜਪ ਦੀ ਵਜ੍ਹਾ ਕੀ ਰਹੀ? ਕੀ ਇਸ ਗੋਲੀਬਾਰੀ ਦੇ ਦੌਰਾਨ, ਫਾਇਰਿੰਗ ਦੇ ਦੌਰਾਨ ਕੋਈ ਜ਼ਖਮੀ ਵੀ ਹੋਇਆ?
ਬਿਲਕੁਲ ਪਰਮਿੰਦਰ ਜੀ, ਜੇ ਗੱਲ ਕਰੀਏ ਤਲਵੰਡੀ ਸਾਬੋ ਦੇ ਨਜ਼ਦੀਕ ਹੀ ਪਿੰਡ ਪੈਂਦਾ ਹੈ, ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਦਾ ਪਿੰਡ ਹੈ ਜਗਾਰਾਮ ਤੀਰਥ। ਉੱਥੇ ਦੋ ਧਿਰਾਂ ਦੇ ਵਿਚਕਾਰ ਆਪਸੀ ਰੰਜਿਸ਼ ਦਾ ਮਾਮਲਾ ਇਹ ਹੋਇਆ। ਕਰੀਬ ਘੰਟਾ ਕੁ ਪਹਿਲਾਂ ਇੱਕ ਕਾਰ ਜਗਾਰਾਮ ਤੀਰਥ ਵੱਲੋਂ ਆ ਰਹੀ ਸੀ ਤੇ ਮੂਹਰੇ ਦੋ ਲੜਕਿਆਂ ਨੇ ਰੋਕ ਕੇ ਉਸ ਤੇ ਪੱਥਰਬਾਜ਼ੀ ਆਪਣਾ ਕਰਨੀ ਸ਼ੁਰੂ ਕਰਤੀ, ਤਾਂ ਉਸ ਤੋਂ ਬਾਅਦ ਜੋ ਬਚਾਓ 'ਚ ਦੱਸਿਆ ਜਾ ਰਿਹਾ ਹੈ, ਹਾਲਾਂਕਿ ਪੁਲਿਸ ਦਾ ਸਪਸ਼ਟੀਕਰਨ ਨਹੀਂ ਦੱਸਿਆ ਜਾ ਰਿਹਾ ਹੈ ਕਿ ਉਹਨੇ ਆਪਸ ਵਿੱਚ ਬਚਣ ਦੇ ਲਈ ਫਾਇਰਿੰਗ ਵੀ ਕੀਤੀ ਹੈ। ਪੁਲਿਸ ਜਿਹੜਾ ਮਾਮਲੇ ਦੀ ਜਾਂਚ ਕਰ ਰਹੀ ਹੈ। ਡੀਐਸਪੀ ਸਾਹਿਬ ਸਾਡੇ ਰਜੇਸ਼ ਸਨੇਹੀ ਜੀ, ਉਹਦੀ ਉਹਨਾਂ ਦੀ ਅਗਵਾਈ ਦੇ ਵਿੱਚ ਪੁਲਿਸ ਘਟਨਾ ਸਥਾਨ ਤੇ ਬਣੀ ਹੋਈ ਹੈ, ਮਾਮਲੇ ਦੀ ਸਾਰੀ ਗੱਲਬਾਤ ਕਰ ਰਹੀ।
ਆ ਠੀਕ ਹੈ ਲਖਵਿੰਦਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਤਲਵੰਡੀ ਸਾਬੋ ਦੇ ਪਿੰਡ ਜਗਾਰਾਮ ਤੀਰਥ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਦੋ ਧਿਰਾਂ ਦੇ ਵਿਚਾਲੇ ਗੋਲੀ ਚੱਲੀ ਹੈ। ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ। ਝੜਪ ਦੌਰਾਨ ਇੱਕ ਕਾਰ ਦੀ ਵੀ ਭੰਨਤੋੜ ਕੀਤੀ ਗਈ। ਫਿਲਹਾਲ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ।